ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਲਖਣਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਕਮਲ ਦੇ ਕੋਲੇ ਆਏ ਆ। ਵੀਰ ਕਮਲ ਦੀਆਂ ਜਿਹੜੀਆਂ ਦੋਸਤੋ ਪਹਿਲਾਂ ਵੀ ਵੀਡੀਓ ਕਾਫੀ ਆਪਣੇ ਚੈਨਲ ਦੇ ਉੱਪਰ ਅਪਲੋਡ ਨੇ, ਤਕਰੀਬਨ ਛੇਵੀਂ ਸੱਤਵੀਂ ਵੀਡੀਓ ਜਿਹੜੀ ਅੱਜ ਪਾ ਰਹੇ ਆ। ਜਰਸੀ ਦੀਆਂ ਵਹਿੜਾਂ, ਐਚ ਐਫ ਵਹਿੜਾਂ, ਸਾਹੀਵਾਲ ਵਹਿੜਾਂ ਨਾਰਮਲ ਇਸ ਘਰੇ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਪਿਛਲੀ ਵੀਡੀਓ ਪਾਈ ਸੀ ਇੱਕ ਜਰਸੀ ਵਹਿੜ ਤੇ ਆਪਾਂ ਦੋਸਤੋ, ਜਰਸੀ ਵਹਿੜ ਚੰਗੀ ਸੀ, ਕਾਫੀ ਖੂਬਸੂਰਤ ਵਹਿੜ ਸੀਗੀ ਤੇ ਬਹੁਤੇ ਵੀਰਾਂ ਦੇ ਵੀਰਾਂ ਦਾ ਵੀ ਫੋਨ ਵੀ ਆਏ ਆ, ਬਹੁਤੇ ਵੀਰਾਂ ਦੀ ਡਿਮਾਂਡ ਸੀਗੀ ਵੀ ਜਰਸੀ ਦੇ ਵਿੱਚ ਵਹਿੜ ਖਰੀਦਣ ਦੀ, ਠੀਕ ਆ, ਕਿਉਂਕਿ ਆਉਣ ਵਾਲੇ ਥੋੜ੍ਹੇ ਸਮੇਂ ਨੂੰ ਵੇਖਦੇ ਹੋਏ ਵੀ ਜਿਹੜੀ ਆ ਪਹਿਲ ਕਿਸਾਨ ਵੀਰ ਆ, ਫਾਰਮਰ ਵੀਰ ਉਹ ਦਿੰਦੇ ਆ, ਠੀਕ ਆ, ਵੀ ਜਰਸੀ ਵਹਿੜ ਖਰੀਦਣ ਨੂੰ। ਤੇ ਅੱਜ ਦੋ ਜਿਹੜੀਆਂ ਜਰਸੀ ਵਹਿੜਾਂ ਨੇ, ਠੀਕ ਆ, ਕ੍ਰੋਸ ਅੰਗ ਦੇ ਵਿੱਚ ਆ, ਥੋੜ੍ਹੀਆਂ ਜਿਹੀਆਂ ਕ੍ਰੋਸ ਹੋਣਗੀਆਂ, ਬਾਕੀ ਜਰਸੀ ਦਾ ਪੱਖ ਜਿਹੜਾ ਵਧੇਰੇ ਹੋਵੇਗਾ। ਤੇ ਖਾਸ ਜਿਹੜੀ ਵਿਜ਼ਿਟ ਹੈਗੀ ਆ, ਤੁਹਾਨੂੰ ਪਹੁੰਚ ਹੈਗੀ ਆ ਪਿੰਡ ਲਖਣੇ ਕਰਨੀ ਪੈਣੀ ਆ। ਸ਼ਬਾਜਪੁਰ ਬਿਲਕੁਲ ਨਜ਼ਦੀਕ ਹੈਗਾ, ਨਜ਼ਦੀਕ ਆ ਦੋਸਤੋ, ਤੇ ਗਲਾਲੀਪੁਰ ਪਿੰਡ ਲਾਗੇ ਆ, ਘੁਰਕ ਪਿੰਡ ਤੇ ਸੂਰਪਿੰਡ ਪਿੰਡ ਇੱਕ ਪਾਸੇ ਜਿਹੜੇ ਦੋਸਤੋ ਨਾਲ ਹੈਗੇ ਆ, ਠੀਕ ਆ, ਤੇ ਮਾਝੇ ਦਾ ਪਿੰਡ ਆ। ਸੋ ਵਿਜ਼ਿਟ ਕਰਕੇ ਆ ਜਿਹੜੇ ਪਸ਼ੂ ਖਾਸ ਤੌਰ 'ਤੇ ਆਪਾਂ ਤੁਹਾਨੂੰ ਦਿਖਾਵਾਂਗੇ, ਉਹਨਾਂ ਦੀ ਇੱਕ ਟਾਈਮ ਦੀ, ਦੋ ਟਾਈਮ ਦੀ ਚੁਵਾਈ ਜਿਹੜੀ ਆ ਜ਼ਰੂਰ ਕਰ ਲਿਓ। ਜਿਹੜੀ ਹਜੇ ਵੈੜ ਸੂਈ ਆ ਉਹਦੀ ਚੁਵਾਈ ਕਰ ਲਿਓ, ਜਿਹੜੀ ਸੂਣ ਵਾਲੀ ਆ ਉਹਨੂੰ ਤਿੱਪ ਕੇ ਜਿਹੜੀ ਚੈੱਕ ਪਾਸ ਕਰ ਲਿਓ। ਅੱਜ ਸਤਾਰਾਂ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਦੋਸਤੋ ਡੇਢ ਕੁ ਵਜੇ ਦਾ ਹੈਗਾ ਦੁਪਹਿਰ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਕਮਲ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਵੈੜਾਂ ਦੀ। ਹਾਂਜੀ ਕਮਲ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ ਵਧੀਆ।
ਅੱਛਾ ਕਮਲ ਵੀਰੇ, ਪਿਛਲੀ ਵਾਰੀ ਜਰਸੀ ਵੈੜ ਸੀਗੀ, ਬਹੁਤ ਵੀਰ ਚਾਹਤ ਰੱਖਣ ਡਏ ਸੀ ਵੀ ਬਹੁਤ ਵੀਰਾਂ ਦੀ ਡਿਮਾਂਡ ਸੀ ਵੀ ਯਾਰ ਉਹ ਵੈੜ ਆਪਾਂ ਲੈਣੀ, ਆਪਾਂ ਖਰੀਦਣੀ।
ਹਾਂਜੀ ਵੀਰ ਜੀ।
ਵਿਕ ਗਈ ਸੀ ਵੈੜ ਹਨਾ ਪੰਦਰਾਂ ਵੀਹ ਮਿੰਟ ਬਾਅਦ?
ਵੀਰੇ, ਉਹ ਪੰਦਰਾਂ ਵੀਹ ਮਿੰਟ ਬਾਅਦ ਵਿਕ ਗਈ ਸੀ। ਹਾਂਜੀ।
ਪਾਸੇ ਲੈ ਕੇ ਕੋਈ ਭੈਣ ਭਰਾ ਦੂਰ?
ਹਾਂਜੀ, ਬੱਸ ਦੂਰ ਹੀ ਗਈ ਆ।
ਠੀਕ ਹੈ।
ਹਾਂਜੀ।
ਤੇ ਅੱਜ ਬਿਲਕੁਲ ਜਿਹੜੀ ਜਰਸੀ ਵੈੜਾਂ ਦਾ ਮਤਲਬ ਕਿ ਇੱਕ ਹੋਰ ਆਪਾਂ ਜੋੜੀ ਲੈ ਜਾਂਦੀ ਆ।
ਹਾਂਜੀ, ਜੋੜੀ ਜਾਂਦੀ। ਅੱਗੇ ਗਾਵਾਂ ਹੋਰ ਵੀ ਆਈਆਂ ਸੀ ਤੇ ਜ- ਜਰਸੀ ਇੱਕ ਪਿਓਰ ਆਈ ਪੰਜਾਬ ਵਾਲੀ, ਤੇ ਉਹ ਹੁਣੇ ਲਦਾ ਕੇ ਹਟੇ ਆ ਥੋੜ੍ਹਾ ਟਾਈਮ ਪਹਿਲਾਂ ਹੀ।
ਤੇ ਹਾਂਜੀ ਜੀ, ਠੀਕ ਆ। ਸੁਬਾਹ ਤੁਸੀਂ ਕਹਿੰਦੇ ਸੀ ਵੀ ਤਿੰਨ ਜਾਂ ਚਾਰ ਵੈੜਾਂ ਨੇ, ਉਹ ਦੋ ਵਿਕ ਗਈਆਂ, ਇੱਕ ਦੋ ਵਿਕ ਗਈਆਂ ਨੇ, ਦੋ ਫਿਲਹਾਲ ਹੁਣ ਆਪਣੇ ਕੋਲ ਅਵੇਲੇਬਲ ਨੇ, ਠੀਕ ਆ।
ਹਾਂਜੀ ਹਾਂਜੀ ਹਾਂ, ਦੋ, ਹਾਂਜੀ ਹਾਂਜੀ। ਹਾਂ, ਦੋ ਇਸ ਟਾਈਮ ਹਾਂਜੀ।
ਅੱਛਾ ਵੀਰ ਕਮਲ, ਸਭ ਤੋਂ ਪਹਿਲਾਂ ਤੇ ਆਪਣੀ ਜਿਹੜੀ ਇਹ ਵੈੜ ਸੂਈ ਆ ਜਰਸੀ ਦੇ ਵਿੱਚ, ਇਹਦੀ ਪੂਰੀ ਡਿਟੇਲ ਦੱਸ ਦਿਓ ਵੀ ਸੂਆ ਕਿੰਨਵਾਂ ਸੂਈ ਆ।
ਹਾਂਜੀ। ਵੀਰੇ, ਦੂਜਾ ਸੂਆ ਸੂਈ ਆ ਤੇ ਬੋਲਾ ਬਾਰਾਂ ਕਿਲੋ ਲੀਟਰ ਹੈਗਾ ਵਾ, ਬਾਕੀ ਦੁੱਧ ਸਤਾਰਾਂ ਅਠਾਰਾਂ ਕਿਲੋ ਕਰੂਗੀ।
ਠੀਕ ਹੈ ਜੀ, ਬਾਰਾਂ ਕੁ ਲੀਟਰ। ਠੀਕ ਹੈ ਜੀ।
ਹਾਂਜੀ।
ਤੇ ਮਗਰ ਬੱਚਾ ਬੱਚਾ ਆ ਗਿਆ ਜੀ।
ਹਾਂਜੀ ਹਾਂਜੀ, ਮਗਰ ਵੱਛਾ ਵਾ।
ਅੱਜ ਮਾਰਨਿੰਗ ਸੂਈ ਹੈ ਨਾ, ਅੱਜ ਸਤਾਰਾਂ ਮਾਰਚ ਨੂੰ, ਤੇ ਜੇਰ ਪ੍ਰੋਪਰ ਪੈ ਗਈ ਕਿੰਨੇ ਕੁ ਟਾਈਮ?
ਹਾਂਜੀ, ਮਾਰਨਿੰਗ। ਹਾਂਜੀ। ਹਾਂਜੀ, ਪੈ ਗਈ। ਉਹ ਵੀਡੀਓ ਵਿੱਚ ਕਰ ਦਿੰਦੇ ਆਪਾਂ।
ਠੀਕ ਆ, ਵੀਡੀਓ ਹੈਗੀ ਆਪਣੇ ਕੋਲ?
ਹਾਂਜੀ। ਹਾਂਜੀ, ਵੀਡੀਓ ਹੈਗੀ।
ਠੀਕ ਆ। ਵੀਡੀਓ ਪ੍ਰੋਪਰ ਜਿਹੜੀ ਆ ਦੋਸਤੋ ਜੇਰ ਦੀ ਬਣੀ ਹੈਗੀ ਆ। ਕਿਸੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਤਕਰੀਬਨ ਪਸ਼ੂ ਦੀ ਜਿਹੜੀ ਜੇਰ ਹੈਗੀ ਆਪਣੇ ਆਪ ਪੈ ਜੇ, ਠੀਕ ਆ, ਉਹ ਸੂਆ ਪਰ ਪੂਰਾ ਸੂਆ ਜੇਕਰ ਆਪਾਂ ਗੱਲ ਕਰੀਏ ਦੋਸਤੋ ਵਧੀਆ ਮਿਲਕਿੰਗ 'ਤੇ ਚੱਲਦਾ, ਤੇ ਬਾਕੀ ਆਪਣੇ ਆਪ ਜਿਹੜੀ ਜੇਰ ਪੈ ਜੇ ਦੋਸਤੋ ਫੇਰ ਪਸ਼ੂ ਆ ਅਸਲ ਦੇ ਵਿੱਚ ਸੂਆ ਸਮਝਿਆ ਜਾਂਦਾ। ਤੇ ਇਹ ਜਰਸੀ ਜਾਤ ਵਿੱਚ ਜਿਹੜੀ ਹੈ ਦੋਸਤੋ ਵੈੜ ਵੀਰ ਲੈ ਕੇ ਆਇਆ, ਤੇ ਸੂਆ ਦੂਜਾ ਦੱਸਿਆ ਨਾ ਵੀਰ, ਸੂਆ ਦੂਜਾ, ਠੀਕ ਹੈ।
ਹਾਂਜੀ।
ਸਮੋਲ ਸਾਈਜ਼ ਜਿਹੜਾ ਕੰਨ ਹੈਗਾ ਦੋਸਤੋ, ਬਾਕੀ ਫੇਸ ਕੁਆਲਿਟੀ ਜਿਹੜੀ ਹੈਗੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਕ੍ਰੋਸਿੰਗ ਤੁਸੀਂ ਕਹਿ ਸਕਦੇ ਹੋ, ਕਿਉਂਕਿ ਜਿਹੜਾ ਰੰਗ ਆ ਉਹ ਤਾਂ ਜਿਹੜੇ ਵਿੱਚ ਕਹਿ ਸਕਦੇ ਆਪਾਂ ਬਰਾਊਨ ਜਾਂ ਵਾਈਟ ਦਾ ਥੋੜ੍ਹਾ ਕੰਬੀਨੇਸ਼ਨ ਵਿੱਚ ਡੱਬੇ ਹੈਗੇ ਆ, ਠੀਕ ਆ। ਬਾਕੀ ਬੈੜ ਦਾ ਜਿਹੜਾ ਹਵਾਨਾ ਵੇਖੋਗੇ ਤੁਸੀਂ, ਉਹ ਵੀ ਚੰਗਾ ਲੱਗਾ ਹੈਗਾ। ਅਤੇ ਆਹ ਇੱਕ ਵਾਰੀ ਫੇਸ ਕੁਆਲਿਟੀ ਦੇਖ ਲਓ, ਮੈਂ ਤੁਹਾਨੂੰ ਬਾਅਦ 'ਚ ਹਵਾਨੇ ਵਾਲੇ ਪਾਸੇ ਲੈ ਚੱਲਦਾ, ਠੀਕ ਹੈ। ਅਤੇ ਬਿਲਕੁਲ ਤਾਜ਼ੀ ਸੂਈ, ਅੱਜ ਹੀ ਸੂਈ ਆ, ਠੀਕ ਆ, ਅੱਜ ਮਾਰਨਿੰਗ ਟਾਈਮ ਦੀ। ਅਤੇ ਮਗਰ ਬੱਚਾ ਜਿਹੜਾ ਹੈਗਾ ਮੇਲ ਕਾਫ, ਠੀਕ ਹੈ। ਆਹ ਹਵਾਨਾ ਵੇਖੋ ਜੀ,
ਥਣ ਥੁਣ ਬਹੁਤ ਵਿਰਲਾ ਪਿਆ।
ਠੀਕ ਆ। ਥਣ ਥੁਣ ਚੰਗੀ ਵਿੱਥ ਵਿਰਲ 'ਤੇ ਜਿਹੜਾ ਥਣ ਹੈਗਾ। ਅਤੇ ਬੋਲਾ ਬਾਈ ਕਮਲ ਥੋੜ੍ਹਾ ਪਤਾ ਕੱਢਿਆ ਸੀ ਵੀਰ ਸੁਬਾਹ
ਹਾਂਜੀ, ਸਵੇਰੇ ਛੇ ਕਿਲੋ ਕੱਢਿਆ।
ਛੇ ਕੁ ਕਿੱਲੋ, ਠੀਕ ਆ।
ਹਾਂਜੀ।
ਜਿਹੋ ਜਿਹਾ ਹਵਾਨਾ ਲੱਗਾ ਬੈਠ ਦੇ ਬਾਈ, ਕਿੰਨੀ ਕੁ ਵੈਸੇ ਮਿਲਕ ਦੀ ਕਪੈਸਿਟੀ ਹੋਣੀ ਚਾਹੀਦੀ? ਬਾਕੀ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਨਜ਼ਰ ਤੇ ਨਹੀਂ ਆ ਰਹੀ, ਬਾਕੀ ਹੋ ਸਕਦਾ ਥੋੜ੍ਹੀ ਬਹੁਤੀ ਭਲ ਵੀ ਹੋਵੇ, ਠੀਕ ਹੈ।
ਹਾਂਜੀ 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 ਬਾਕੀ ਸੇਵਾ ਦਾ ਦੁੱਧ ਤੇ ਸਤਾਰਾਂ ਅਠਾਰਾਂ ਕਿਲੋ ਦਊ ਹੱਸ ਕੇ।
ਅਤੇ ਸਤਾਰਾਂ ਅਠਾਰਾਂ ਕਿੱਲੋ,
ਹਾਂਜੀ, ਬਾਕੀ ਸੇਵਾ ਤੇ ਡਿਪੈਂਡ ਅਗਲੇ ਦੀ।
ਬਿਲਕੁਲ ਜੀ, ਠੀਕ ਆ। ਅਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਸੋਹਣੀ ਆ, ਠੀਕ ਆ। ਵਿਖਾਲਾ ਬਹੁਤ ਸੋਹਣਾ ਹੈਗਾ ਬੈਟ ਦਾ। ਅਤੇ ਤਕਰੀਬਨ ਜਿਹੜਾ ਹੈਗਾ ਮਿਲਕ ਵੀਰ ਕਹਿੰਦਾ ਵੀ ਸਤਾਰਾਂ ਅਠਾਰਾਂ ਜਿਹੜਾ ਕਰਨਾ ਚਾਹੀਦਾ।
ਧਾਰਾ ਮਾਰਦੀ।
ਬਾਕੀ ਆਪਾਂ ਤੋਰ ਕੇ ਤੁਹਾਨੂੰ ਦਿਖਾਉਣੇ ਆ। ਅਤੇ ਇੱਕ ਵਿੱਚ ਜਿਹੜਾ ਦੋਸਤੋ ਸੂਹ ਦੇ ਵਿੱਚ ਪਸ਼ੂ ਆ, ਹਜੇ ਮਾਰਨਿੰਗ ਟਾਈਮ ਹੀ ਸੋਇਆ ਅਤੇ ਸੂਹ ਦੇ ਵਿੱਚ ਪਸ਼ੂ ਆ, ਠੀਕ ਆ। ਆ ਲੰਮਾ ਤੋਰ ਲਓ ਜੀ, ਇੱਧਰ ਤੋਰ ਲਓ ਲੰਮਾ, ਠੀਕ ਆ। ਹੌਲੀ ਤੋਰ ਲਿਓ ਵੀਰ ਹੈ।
ਇੱਧਰ ਇੱਧਰ ਫੜ ਕਰ।
ਅਤੇ ਅੱਜ ਮਾਰਨਿੰਗ ਟਾਈਮ ਦੀ ਜਿਹੜੀ ਦੋਸਤੋ ਸੂਈ ਆ, ਠੀਕ ਆ, ਵੈੜ ਸੂਹ ਦੇ ਵਿੱਚ ਆ, ਤਾਂ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਪਸ਼ੂ ਸੂਣ ਤੋਂ ਬਾਅਦ ਇੱਕ ਵਾਰੀ ਖੱਪ ਜੇ ਜਾਂਦਾ ਉਹ ਆਪਾਂ ਕਹਿ ਸਕਦੇ ਹਾਂ। ਬਾਕੀ ਦੋ ਕੁ ਦਿਨਾਂ ਤੱਕ, ਤਿੰਨਾਂ ਦਿਨਾਂ ਤੱਕ ਪਸ਼ੂ ਆਪਣੀ ਜਿਹੜੀ ਆ ਸਿਹਤ ਆ ਬਿਲਕੁਲ ਮੇਨਟੇਨ ਕਰ ਲਊਗਾ ਦੁਬਾਰਾ। ਅਤੇ ਬਸ ਇੱਕ ਇੱਕ ਵਾਰੀ ਐਨੂੰ ਥੋੜ੍ਹਾ ਤੋਰ ਦਿਓ ਜੀ, ਜਾਂ ਅੰਦਰ ਨੂੰ ਥੋੜ੍ਹਾ ਤੋਰ ਦਿਓ ਜੀ, ਠੀਕ ਹੈ ਜੀ।
ਉਹ ਲਾ।
ਆਹ ਹਵਾਨੇ ਦੀ ਜਿਹੜੀ ਬਣਤਰ ਆ ਦੋਸਤੋ ਵੇਖ ਕੇ ਚੈੱਕ ਕਰੋ, ਠੀਕ ਹੈ। ਆਹ ਲੇਵਾ, ਇਹ ਅਡਰ ਦੀ ਕੁਆਲਿਟੀ ਆ। ਅਤੇ ਥਣ ਥੁਣ ਜਿਹੜਾ ਕਾਫੀ ਵਧੀਆ ਚੰਗੀ ਸੋਹਣੀ ਵਿੱਥ 'ਤੇ ਥਣ ਆ ਅਤੇ ਬਿਲਕੁਲ ਮੁੱਠੀ ਵਾਲਾ, ਠੀਕ ਹੈ। ਆ ਕਰੋ ਚੈੱਕ ਜੀ, ਠੀਕ ਹੈ ਵੀਰੇ, ਠੀਕ ਹੈ ਜੀ।
ਬੱਚੇ ਦਾ ਕਰ ਸਿੱਧੀ ਜ਼ਿਆਦਾ।
ਹਾਂਜੀ, ਵੈੜ ਚੰਗੀ ਆ ਦੋਸਤੋ, ਠੀਕ ਆ। ਵੱਡੇ ਅਡਰ ਦੇ ਵਿੱਚ ਆ, ਵੱਡੇ ਹਵਾਨੇ ਸਾਈਜ਼ ਆ ਦੀ ਬੜੀ ਵੈੜ ਵੀਰ ਦੇ ਕੋਲ ਵਿਕਾਊ ਆ। ਸੇਵਾ ਦਾ ਦੁੱਧ ਆ, ਬਾਕੀ ਜਿਹੜਾ ਸਤਾਰਾਂ ਅਠਾਰਾਂ, ਸੋਲਾਂ ਸਤਾਰਾਂ ਅਠਾਰਾਂ ਲੀਟਰ ਦੀ ਵੀਰਾਂ ਦਾ ਵੀ ਮਿਲਕ ਦੀ ਕਪੈਸਿਟੀ ਰਹੇਗੀ। ਅੱਛਾ ਹਾਂ, ਦਿਖਾ ਦਿਓ, ਧਾਰਾ ਮਾਰ ਕੇ ਦਿਖਾ ਦਿਓ ਜੀ।
ਬਾਕੀ ਧਾਰਾ ਮਾਰ ਕੇ ਵਿਖਾ ਦਿੰਦੇ ਆਪਾਂ।
ਆਹ ਦੇਖੋ ਜੀ, ਚੁਆ ਪੋਲਾ ਨਾ ਵੀਰ?
ਹਾਂਜੀ, ਚਵਾ ਇੱਕ ਨੰਬਰ ਆ।
ਠੀਕ ਆ। ਸੋ ਕਮਲ ਵੀਰੇ, ਕਿੰਨੀ ਰੇਂਜ ਰੱਖੀ ਆ, ਮੁੱਲ ਲੈ ਦੇ ਕੀ ਕਰਦੇ ਆ?
ਵੀਰੇ ਮੁੱਲ ਤੇ ਉਹਦਾ ਪਚਵੰਜਾ ਹਜ਼ਾਰ ਕਰਦੇ ਆ ਤੇ ਹਾਂ ਨਾ ਇਕਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਇਕਵੰਜਾ ਹਜ਼ਾਰ ਦੀ।
ਹਾਂਜੀ, ਹੋਰ ਪੰਜ ਸੌ ਛੱਡ ਦਾਂਗੇ ਜੇ ਕੋਈ ਜ਼ਿਆਦਾ ਬੋਲਾ ਵੀਰ ਕਰੂਗਾ।
ਕੋਈ ਮਾਣ ਕਰ ਦਿਓ, ਪਿਆਰ ਮੁਹੱਬਤ ਕੋਈ ਹੈ ਘਰੇ ਆਇਆਂ ਦੀ।
ਹਾਂਜੀ, ਕਰ ਦਾਂਗੇ ਕੋਈ ਨਾ। ਹਾਂਜੀ ਹਾਂਜੀ।
ਠੀਕ ਆ, ਮਾਨਤਾਨ ਹੋ ਜਾਊਗਾ ਦੋਸਤੋ। ਠੀਕ ਆ, ਜਿਹੜੇ ਵੀਰ ਖਾਸ ਤੌਰ ਤੇ ਘਰੇਲੂ ਵੀਰ ਨੇ ਖਰੀਦਣੀ ਆ, ਤੁਸੀਂ ਵਹਿੜ ਖਰੀਦ ਸਕਦੇ ਹੋ। ਵਹਿੜ ਹਰ ਪਾਸਿਓਂ ਚੰਗੀ ਆ, ਪਰ ਤਸੱਲੀ ਜਿਹੜੀ ਆਪਦੇ ਹੱਥੀਂ ਵੀ ਵਰਾ ਕੇ ਚੰਗੀ ਤਰ੍ਹਾਂ ਕਰ ਲਿਓ। ਠੀਕ ਆ, ਦੋ ਲੀਟਰ ਚੋਲਿਓ, ਪੂਰਾ ਇੱਕ ਟਾਈਮ ਦਾ ਚੋਲਿਓ। ਬੌਲੇ ਦੇ ਵਿੱਚ ਹੁਣ ਚੱਲਣ ਡਈ ਆ। ਇਸ ਤੋਂ ਬਾਅਦ ਜਿਹੜੀ ਅਗਲੀ ਵਹਿੜ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਵੀ ਕ੍ਰੋਸ ਅੰਗ ਦੇ ਵਿੱਚ ਆ। ਜਰਸੀ ਦਾ ਜਿਹੜਾ ਕ੍ਰੋਸ ਅੰਗ ਹੈਗਾ ਦੋਸਤੋ, ਇਹ ਵੀ ਵਹਿੜ ਵਿਕਾਊ ਆ। ਤੇ ਕਮਲ ਵੀਰੇ, ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਵੀਰੇ ਦੂਜੇ ਸੂਣੀ ਆ ਜੀ।
ਦੂਜਾ ਸੂਆ।
ਹਾਂਜੀ, ਦਿਨ ਦਸ ਲੈ ਜੂ ਅਜੇ ਪੂਰੇ।
ਦਿਨ ਕਿੰਨੇ ਕੁ ਲੈ ਜੂ ਹਜੇ? ਦਸ ਕੁ ਲੈ ਜੂਗੀ।
ਹਾਂਜੀ।
ਠੀਕ ਆ, ਤੇ ਬਾਕੀ ਮਿਲਕਿੰਗ ਨਾਰਮਲ ਕਰ ਦੂਗੀ ਦਸ ਬਾਰਾਂ ਬਾਰਾਂ ਲੀਟਰ ਤੋਂ ਘੱਟ ਕੀ?
ਨਹੀਂ ਜੀ, ਪੰਦਰਾਂ ਸੋਲਾਂ ਕਿਲੋ ਕਰੂਗੀ।
ਪੰਦਰਾਂ ਸੋਲਾਂ।
ਹਾਂਜੀ ਹਾਂਜੀ, ਉਹ ਪਿੰਡੋਂ ਲਈ ਆ ਆਪਾਂ ਆਪਦੇ।
ਠੀਕ ਆ ਜੀ।
ਹਾਂਜੀ। ਸੱਜਣ ਮਿੱਤਰ, ਕੋਈ ਸੱਜਣ ਮਿੱਤਰ ਹੀ ਆਪਣਾ ਵੀ ਉਹਦੇ ਕੋਲ ਲਈ ਆ।
ਹਜੇ ਬਹੁਤ ਢਿੱਲ ਢੁੱਲ ਬਹੁਤ ਜ਼ਿਆਦੀ ਹੈ ਨਾ। ਹਾਂ, ਵੀ ਦਸ ਕੁ ਦਿਨ ਲੈਂਦੀ ਆ, ਢਿੱਲ ਢੁੱਲ ਕਾਫੀ ਆ ਹੈਂ।
ਬਾਕੀ ਇਹ ਢਿੱਲ ਢੁੱਲ ਕਾਫੀ ਹੈ ਇੱਧਰ ਕੋ, ਢਿੱਲਾਂ ਢੁੱਲਾਂ ਬਹੁਤ ਹੈ ਜਗ੍ਹਾ।
ਹਾਂ, ਠੀਕ ਆ, ਢਿੱਲਾਂ ਢੁੱਲਾਂ ਜਿਹੜੀਆਂ ਦੋਸਤੋ ਕਾਫੀ ਨੇ ਤੇ ਬਿਲਕੁਲ ਐਨ ਮੁੱਠੀ ਵਾਲਾ ਥਣ।
ਐ ਠੰਡੀ ਸੀਲ ਆ ਵੀਰੇ।
ਹਜੇ ਤਾਂ ਤਕਰੀਬਨ ਇੱਕ ਜਸਟ ਆਪਾਂ ਕਹਿ ਸਕਦੇ ਹਾਂ ਵੀ ਇੱਕ ਲਾਏ ਪਈ ਆ। ਠੀਕ ਆ, ਹਜੇ ਬੰਨਾ ਥੰਨਾ ਪੂਰਾ।
ਹਾਂਜੀ
ਵੈੜ ਜਦੋਂ ਬਣੀ ਥਣੀ ਜਿਹੜੀ ਦੋਸਤੋ ਫੇਰ ਸਮਝ ਵਧੇਰੇ ਆਊਗੀ, ਕਿਉਂਕਿ ਹਜੇ ਟਾਈਮ ਪਿਆ ਹੈਗਾ। ਠੀਕ ਆ, ਆਹ ਵੇਖੋ ਖੁੱਲ੍ਹਣਾ ਹੈ ਪੂਰਾ ਲੇਵਾ, ਜਿੰਨੀ ਕੁ ਢਿੱਲ ਹੈਗੀ ਵੱਟ ਵੁੱਟ ਤੁਸੀਂ ਵੇਖ ਸਕਦੇ ਹੋ। ਲੜ ਲੁੜ ਜਿਹੜੇ ਆ ਕਾਫੀ ਜ਼ਿਆਦੇ ਆ। ਬਿਲਕੁਲ ਲੇਵਾ ਬਣਾ ਕੇ ਤਿਆਰ ਕਰਨ ਤੋਂ ਬਾਅਦ ਇਸ ਵੈੜ ਨੇ ਸੂਣਾ ਤੇ ਸੈਕੰਡ ਸੂਆ ਸੂਣ ਜਾ ਰਹੀ ਆ। ਤੇ ਇਹਦੀ ਫਿਰ ਡਿਮਾਂਡ ਕੀ ਰੱਖੀ ਹੋਈ ਹੈ?
ਵੀਰੇ, ਇਹਦਾ ਮੁੱਲ ਭਾਵੇਂ ਪੰਤਾਲੀ ਹਜ਼ਾਰ ਹੀ ਕਰ ਲਈਏ।
ਹਾਂਜੀ,
ਹਾਂਜੀ, ਤੇ ਬਤਾਲੀ ਹਜ਼ਾਰ ਦੀ ਦੇ ਦਾਂਗੇ ਜੇ ਕੋਈ ਬੋਲਾ ਵੀਰ ਕਰੂਗੇ।
ਤੇ ਲੈ ਦੇ ਬਤਾਲੀ ਹਜ਼ਾਰ ਦੀ।
ਹਾਂਜੀ, ਬਤਾਲੀ ਦੀ ਦੇ ਦਾਂਗੇ।
ਠੀਕ ਆ, ਬਤਾਲੀ ਹਜ਼ਾਰ ਦੀ ਜਿਹੜੀ ਕਿਸਾਨ ਵੀਰੋ ਇਹ ਵੈੜ ਦਿੱਤੀ ਜਾਵੇਗੀ।
ਹਾਂਜੀ,
ਠੀਕ ਆ, ਵੈੜ ਚੰਗੀ ਆ, ਬੰਨੀ ਪੂਰੀ ਆ। ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਵੀਰ ਕਮਲਾ ਅੰਦਰ ਨੂੰ ਤੋੜ ਲਿਆ ਜੀ ਇਹਨੂੰ, ਬਣੂਗੀ ਪੂਰੀ। ਠੀਕ ਆ, ਬਾਕੀ ਥਣ ਥੁਣ ਜਿਹੜਾ ਹੈਗਾ ਤੁਸੀਂ ਐਨ ਵੇਖੋ, ਪੂਰੀ ਸਪੇਸ ਤੇ ਆ, ਚਾਰੇ ਥਣ ਜਿਹੜੇ ਆ ਚੰਗੀ ਵਿੱਥ ਵਰਲ ਤੇ ਆ। ਆਹ ਦੇਖੋ ਜੀ। ਠੀਕ ਆ, ਹਵਾਨਾ ਜਿਹੜਾ ਹੋਣੀ ਬਖਾਲਾ ਬਿਲਕੁਲ ਦੱਸੀ ਜਾਂਦੀ ਹੈ ਵੀ ਤਕਰੀਬਨ ਖੁੱਲ੍ਹਾ ਲੇਵਾ ਬਣਾਊਗੀ। ਤੇ
ਬਾਕੀ ਠੰਡੀ ਠੰਡੀ ਦਾ ਮਰਜੀ ਐਵੇਂ ਕੋਈ ਗੱਲ ਹੀ ਕੋਈ ਨਹੀਂ।
ਥੋੜਾ ਤੋਰ ਦਈਏ ਜੀ ਅੱਗੇ।
ਠੀਕ ਆ। ਇਹ ਵੀ ਵੈੜ ਸੋਹਣੀ ਆ ਦੋਸਤੋ, ਬਣੀ ਥਣੀ ਜਿਹੜੀ ਹੈਗੀ ਆ। ਜੇ ਕਿਸੇ ਵੀਰ ਨੇ ਅੱਗੇ ਸੇਲ ਵੀ ਕਰਨੀ ਹੋਈ, ਅੱਜ ਲਿਜਾ ਕੇ ਤੁਸੀਂ ਕੋਈ ਦੋ ਪੈਸੇ ਕੱਢ ਵੀ ਸਕਦੇ ਹੋ। ਵੀ ਇਹ ਵੀ ਨਹੀਂ ਗੱਲ ਹੈਗੀ ਵੀ ਇਹ ਜਦੋਂ ਬਣੀ ਥਣੀ ਆ ਉਦੋਂ ਹੋਰ ਜਦੀ ਸਮਝ ਆਊਗੀ, ਚਾਰ ਪੈਸੇ ਕਿਸੇ ਵੀਰ ਨੂੰ ਵਟਾ ਦੂਗੀ, ਠੀਕ ਆ।
ਉਦੋਂ ਮੁੱਲ ਹੋਰ ਹੋਊਗਾ ਇਹਦਾ।
ਅਤੇ ਜਿਹੜਾ ਮੁੱਲ ਹੋਊਗਾ ਉਹ ਟਾਈਮ ਦਾ ਹੋਰ ਹੋਊਗਾ ਵੀਰਾਂ ਦਾ ਵੀ, ਕਿਉਂਕਿ ਦਸ ਕੁ ਦਿਨ ਹਜੇ ਪਏ ਹੈਗੇ ਆ ਪੈਂਡਿੰਗ, ਠੀਕ ਆ। ਅਤੇ ਮੁੱਲ ਇਹਦਾ ਬਿਆਲੀ ਤਰਤਾਲੀ ਹਜ਼ਾਰ ਦੀ ਦੇਣੀ ਆ ਲਾਸਟ ਫਿਰ ਜੀ, ਬਤਾਲੀ ਦੀ, ਠੀਕ ਆ।
ਹਾਂਜੀ, ਬਤਾਲੀ ਦੇ ਦਾਂਗੇ ਜੀ। ਹਾਂਜੀ।
ਬਤਾਲੀ ਦੀ ਜਿਹੜੀ ਲਾਸਟ ਹੋ ਜੂਗੀ। ਵੈੜ ਪੂਰੀ ਫੱਬਦੀ ਰੱਬ ਦੀ ਆ, ਠੀਕ ਆ। ਅਤੇ ਵਜਨ ਵਜਨ ਵਾਲੀ ਪੂਰੀ ਵੈੜ ਆ। ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਧਿਆਨ ਦੇ ਨਾਲ ਦੇਖ ਲਓ, ਆਹ ਦੇਖੋ ਜੀ, ਠੀਕ ਹੈ। ਠੀਕ ਹੈ ਵੀਰੇ ਕਮਲ, ਇੱਕ ਸੰਪਰਕ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰੀਏ ਸਾਂਝੇ ਜੀ।
ਸਤੱਤਰ ਇੱਕ ਸੌ ਇੱਕ ਅਠਾਰਾਂ ਅੱਠ ਇਕਹੱਤਰ।
ਹਾਂਜੀ, ਠੀਕ ਹੈ ਜੀ, ਸਤੱਤਰ ਇੱਕ ਸੌ ਇੱਕ ਅਠਾਰਾਂ ਅੱਠ ਇਕਹੱਤਰ, ਠੀਕ ਆ।
ਹਾਂਜੀ। ਅਠਾਰਾਂ ਅੱਠ ਇਕਹੱਤਰ। ਹਾਂਜੀ।
ਸੋ ਦੋਸਤੋ ਇਹ ਸਨ ਵੀਰ ਕਮਲ, ਠੀਕ ਆ, ਪਿੰਡ ਲਖਣਾ। ਖਾਸ ਵਿਜ਼ਿਟ ਤੁਹਾਨੂੰ ਕਰਨੀ ਪੈਣੀ ਆ। ਦੋ ਵਹਿੜਾਂ ਅੱਜ ਵੀਰ ਦੇ ਕੋਲ ਫੇਰ ਵਿਕਾਊ ਨੇ। ਵਹਿੜਾਂ ਜਿਹੜੀਆਂ ਦੋਸਤੋ ਖਾਸ ਤੌਰ 'ਤੇ ਚੰਗੀਆਂ ਲੈ ਕੇ ਆਉਂਦਾ ਵੀਰ, ਭਾਅ ਪੜਤਾ ਵੀ ਜਿਹੜਾ ਤੁਹਾਨੂੰ ਚੰਗਾ ਹੀ ਲੱਗੂਗਾ, ਠੀਕ ਆ। ਜਿਹੋ ਜਿਹੀ ਚੀਜ਼ ਆਪਾਂ ਖਰੀਦਾਂਗੇ ਤਕਰੀਬਨ ਉਹੋ ਜਿਹਾ ਮੁੱਲ ਵੀ ਆਪਾਂ ਨੂੰ ਭਰਨਾ ਪੈਂਦਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।